ਤਲਵੇ ਨਹੀਂ ਚੱਟੇ, ਅਣਖ ਨਾਲ ਰਿਹਾ, ਅਣਖ ਨਾਲ ਰਹਿਣਾ, ਅਣਖ ਨਾਲ ਹੀ ਮਰਨਾ, ਅਣਖ ਨਾਲ ਹੀ ਜਿਉਣਾ। ਬਾਰੇ ਗੈਂਗਸਟਰ ਕਿੱਥੇ ਰਹਿੰਦੇ ਆ? ਜੇਲ੍ਹ 'ਚ। ਜੇਲ੍ਹ ਕਿਹਦੇ ਅੰਡਰ ਆ? ਪੁਲਿਸ ਦੇ। ਫੋਨ ਪਲੇਅਰਾਂ ਨੂੰ ਕਿੱਥੇ ਆਉਂਦੇ ਆ? ਪੁਲਿਸ ਦੀ ਕਸਟਡੀ 'ਚੋਂ। ਤੇ ਜਿਹੜੇ ਪਲੇਅਰ ਨੇ 10 ਵਜੇ, 12 ਵਜੇ ਰਾਤ ਨੂੰ ਘਰੇ ਜਾਣਾ, ਜੇ ਉਹਦੇ ਮਗਰ 10 ਜਾਣੇ ਲੱਗ ਗਏ, ਕੌਣ ਜ਼ਿੰਮੇਵਾਰ ਆ? ਦੱਸੋ। ਜਿਹੜੇ ਪਲੇਅਰ, ਇੱਕ ਬੰਦਾ ਪੰਗਾ ਲੈ ਲੈਂਦਾ ਵੀ ਆਹ ਫਲਾਨੇ ਗੈਂਗਸਟਰ ਦਾ ਆਇਆ, ਮੈਂ ਭਿੜਨਾ, ਉਹਦੇ ਜਵਾਕ ਕੌਣ ਪਾਲੂ? ਇੱਕ ਮਰ ਗਿਆ, ਬਾਅਦ ਚ ਕਹਿਣਗੇ ਵੀ ਉਹ ਮਰਨ ਵਾਲਾ ਮਰ ਗਿਆ, ਉਹਦੇ ਜਵਾਕਾਂ ਦੀ ਰੋਟੀ ਕੌਣ ਦੇਊ? ਕੌਣ ਪੰਗਾ ਲਵੇ? ਜਿਹੜੇ ਗੈਂਗਸਟਰ ਆ, ਉਹ ਪੁਲਿਸ ਦੀ ਕਸਟਡੀ 'ਚ ਆ, ਜੇਲ੍ਹਾਂ 'ਚ ਆ, ਪੁਲਿਸ ਉਹਨਾਂ ਦੀ ਰਾਖੀ ਕਰਦੀ ਆ। ਕਈਆਂ ਨੇ ਕਮੈਂਟ ਕੀਤੇ, ਫਲਾਨੇ ਤੇ ਹਮਲਾ ਹੋ ਗਿਆ, ਉਹ ਲੋਪੋ ਵਾਲਾ ਨਹੀਂ ਬੋਲਿਆ। ਕਈ ਸਾਡੇ ਫੀਲਡ ਵਾਲਿਆਂ ਨੇ ਵੀ ਕਹੇ, ਇੱਕ ਮਿੰਟ ਗੱਗੀ, ਮੈਨੂੰ ਜਵਾਬ ਦੇਣਾ ਪੈਣਾ ਜਿਹੜਾ ਉਹਨਾਂ ਨੇ ਬੋਲਿਆ ਉਹਦਾ, ਬਿਨਾਂ ਗੱਲੋਂ ਨਹੀਂ ਮੈਂ ਬੋਲਦਾ। ਉਹ ਕਹਿੰਦੇ ਫਲਾਨਾ ਸੱਚ ਬੋਲਦਾ ਸੀ, ਉਹ ਨਹੀਂ ਬੋਲਿਆ। ਬੋਲਣ ਵਾਲਿਆਂ ਨੂੰ ਮੈਂ ਇਹ ਪੁੱਛਦਾ ਵੀ ਗੈਂਗਸਟਰਾਂ ਨਾਲ ਰਲ ਕੇ ਫੋਨ ਤੇ ਤੁਸੀਂ ਗੱਲਾਂ ਕਰਕੇ ਟੀਮਾਂ ਬਣਾਈਆਂ। ਅੱਜ ਲੋਪੋ ਵਾਲੇ ਨੂੰ ਇਲਜ਼ਾਮ ਲਾਉਂਦੇ ਆ। ਕਈਆਂ ਦੇ ਦਿਮਾਗ 'ਚ ਇਹ ਗੱਲ ਹੋਊ ਵੀ ਲੋਪੋ ਵਾਲਾ ਡਰਦਾ ਚੁੱਪ ਹੋ ਗਿਆ। ਜਿੰਨੇ ਸਾਹ ਉਹਨੇ ਪਾਏ ਆ ਕਿ ਨਾ, ਉਦੂੰ ਅਗਲਾ ਇੱਕ ਨਹੀਂ ਆਉਣਾ ਲੋਪੋ ਵਾਲੇ ਨੂੰ। ਪਰ ਮੈਂ ਕਿਸੇ ਨਾਲ ਪੰਗਾ ਲੈ ਕੇ ਕਿਸੇ ਦਾ ਪੁੱਤ ਨਹੀਂ ਮਰਵਾਉਣਾ ਕੌਡੀ ਵਾਲਾ। ਜਿਹੜੇ ਗੈਂਗਸਟਰ ਟੀਮਾਂ ਬਣਾਉਂਦੇ, ਅੱਜ ਉਹ ਵੀ ਸੁਣ ਲਓ, 1-1 ਲੱਖ ਜਿਹੜੀ ਪਲੇਅਰ ਦਾ ਮੁੱਲ ਸੀ, ਉਹਨੂੰ 5-5 ਲੱਖ ਦਿੰਦੇ ਆ। ਉਹ ਮੈਨੂੰ ਨਹੀਂ ਪਤਾ ਪੈਸੇ ਕਿੱਥੋਂ ਆਉਂਦੇ ਆ। ਆਹ ਕੌਡੀ ਵਾਲਿਆਂ ਨੂੰ ਪੁੱਛ ਲਓ, 5-5 ਲੱਖ ਦਿੰਦੇ ਆ ਉਹ। ਠੀਕ ਆ, ਜਿਹਦੇ ਨਾਲ ਧੱਕਾ ਹੁੰਦਾ, ਉਹ ਆਪਣੀ ਸਟੇਟਮੈਂਟ ਜਾਰੀ ਕਰੇ ਵੀ ਮੇਰੇ ਨਾਲ ਇਹ ਧੱਕਾ ਹੋ ਰਿਹਾ। ਹੁਣ ਜਿੱਥੇ ਪਲੇਅਰ ਜਵਾਨ ਕਰਕੇ ਨਹੀਂ ਖੇਡਦਾ, ਉਹਦੇ ਨਾਲ ਕੋਈ ਲੜਦਾ, ਉਹ 'ਚ ਸਾਡਾ ਕੀ ਕਸੂਰ? ਜਿਹਦੀ ਕਿਸੇ ਨਾਲ ਗੱਲ ਹੋਈ ਆ, ਆਹ ਇੰਨੇ ਪੈਸੇ ਲੈ ਲਏ ਅਗਲੇ ਤੋਂ, ਉੱਥੋਂ ਨਹੀਂ ਕੋਈ ਖੇਡਦਾ, ਉੱਥੇ ਲੋਪੋ ਵਾਲਾ ਬੋਲੇ? ਪੈਸੇ ਉਹਦੀ ਜੇਬ 'ਚ ਗਏ, ਲੋਪੋ ਵਾਲੇ ਦੇ ਪੱਲੇ ਕੀ ਪਿਆ? ਅੱਜ ਤੱਕ ਮੇਰੇ ਮੋਢਿਆਂ ਤੇ ਰੱਖ ਕੇ ਲੋਕਾਂ ਨੇ ਚਲਾਈਆਂ, ਸੋਨੇ ਦੇ ਬਿਸਕੁਟ ਬਣਾਈ ਬੈਠੇ ਆ ਲੋਪੋ ਵਾਲੇ। ਸਰ, ਅੱਜ ਵੀ ਲਿਮਟਾਂ ਦਾ ਕਰਜ਼ਾ, ਕੋਈ ਪਿੰਡ ਆ ਕੇ ਚੈੱਕ ਕਰ ਲਓ, ਮੇਰੇ ਪਿੰਡੋਂ ਪੁੱਛ ਲਓ, ਅੱਜ ਵੀ ਮੇਰੇ ਸਿਰ ਕਰਜ਼ਾ, ਅੱਜ ਵੀ 10 ਲੱਖ ਰੁਪਈਆ ਦੇਣਾ ਲੋਕਾਂ ਦਾ। ਜਿਹੜੇ ਪ੍ਰਮੋਟਰ ਗੱਡੀਆਂ ਦਿੰਦੇ ਆ ਕਿ ਨਾ ਲੋਕਾਂ ਨੂੰ ਵੀ ਆਹ ਕਮੈਂਟਰੀ ਵਾਲੇ ਨੂੰ ਗੱਡੀ, ਲੋਪੋ ਵਾਲੇ ਨੇ ਕਿਸੇ ਦੇ ਤਲਵੇ ਨਹੀਂ ਚੱਟੇ, ਅਣਖ ਨਾਲ ਰਿਹਾ, ਅਣਖ ਨਾਲ ਰਹਿਣਾ, ਅਣਖ ਨਾਲ ਹੀ ਮਰਨਾ, ਅਣਖ ਨਾਲ ਹੀ ਜਿਉਣਾ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।